ਇਹ ਕੱਲ ਆਪਣੇ ਮੋਟਰਸਾਈਕਲ ਤੇ ਜਿਹੜਾ ਹੀਰੋ ਹਾਂਡਾ ਆ ਕਾਲੇ ਰੰਗ ਦਾ, ਇਹ 'ਤੇ ਸਵਾਰ ਹੋ ਕੇ ਫਿਰੋਜ਼ਪੁਰ ਤੋਂ ਦਵਾਈਆਂ ਵੇਚਣ ਭਿੱਖੀਵਿੰਡ ਨੂੰ ਆ ਰਿਹਾ ਸੀ ਤੇ ਤਿੰਨ ਮੋਨੇ ਨੌਜਵਾਨ ਜਿਹੜਾ ਨੇ ਆਪਣੇ ਮੂੰਹ ਢੱਕੇ ਹੋਏ ਸੀ, ਮੋਟਰਸਾਈਕਲ ਤੇ ਆਏ। ਦਾਤਰ ਤੇ ਪਿਸਤੌਲ ਦੀ ਨੋਕ ਤੇ ਇਹਨਾਂ ਪਾਸੋਂ ਇਹਦਾ ਮੋਟਰਸਾਈਕਲ, ਮੋਬਾਈਲ ਤੇ ਇਹਦੇ 20,000 ਰੁਪਈਆ ਖੋਹ ਲਿਆ। ਨਾਕਾਬੰਦੀ ਦੌਰਾਨ ਜਿਹੜਾ ਖੋਹ ਕੀਤਾ ਹੋਇਆ ਮੋਟਰਸਾਈਕਲ, ਇੱਕ ਦਾਤਰ ਤੇ ਇੱਕ ਪਿਸਟਲ ਜਿਹੜਾ ਦੋਸ਼ੀਆਂ ਪਾਸੋਂ ਬਰਾਮਦ ਹੋ ਗਿਆ। ਲੋਕ ਸਭਾ ਇਲੈਕਸ਼ਨ ਨੂੰ ਮੱਦੇਨਜ਼ਰ ਰੱਖਦੇ ਹੋਏ ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਆਈਪੀਐਸ, ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਅਸ਼ਵਨੀ ਕਪੂਰ ਜੀ, ਉਹਨਾਂ ਦੀਆਂ ਹਦਾਇਤਾਂ ਥੱਲੇ ਜਿਹੜੀ ਆ ਸਬ ਡਿਵੀਜ਼ਨ ਭਿੱਖੀਵਿੰਡ ਦੇ ਵਿੱਚ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਆ ਮੁਹਿੰਮ ਛੇੜੀ ਗਈ ਹੈ। ਉਸ ਤਹਿਤ ਸਾਨੂੰ ਇੱਕ ਬੜੀ ਵੱਡੀ ਸਫਲਤਾ ਹਾਸਲ ਹੋਈ ਆ। ਥਾਣਾ ਕੱਚਾ ਪੱਕਾ ਦੇ ਏਰੀਆ ਦੇ ਵਿੱਚ ਇੱਕ ਲਲਿਤ ਕੁਮਾਰ ਨੇ, ਜਿਹੜੇ ਫਿਰੋਜ਼ਪੁਰ ਦੇ ਰਹਿਣ ਵਾਲੇ ਨੇ ਤੇ ਆਯੁਰਵੈਦਿਕ ਦਵਾਈਆਂ ਵੇਚਣ ਦਾ ਧੰਦਾ ਕਰਦੇ ਨੇ। ਇਹ ਕੱਲ ਆਪਣੇ ਮੋਟਰਸਾਈਕਲ ਤੇ ਜਿਹੜਾ ਹੀਰੋ ਹਾਂਡਾ ਆ ਕਾਲੇ ਰੰਗ ਦਾ, ਇਹ 'ਤੇ ਸਵਾਰ ਹੋ ਕੇ ਫਿਰੋਜ਼ਪੁਰ ਤੋਂ ਦਵਾਈਆਂ ਵੇਚਣ ਭਿੱਖੀਵਿੰਡ ਨੂੰ ਆ ਰਿਹਾ ਸੀ। ਜਦੋਂ ਇਹ ਕੱਚੇ ਪੱਕੇ ਥਾਣੇ ਦੇ ਇਲਾਕੇ ਦੇ ਵਿੱਚ ਆਇਆ ਤੇ ਤਿੰਨ ਮੋਨੇ ਨੌਜਵਾਨ ਜਿਹੜਾ ਨੇ ਆਪਣੇ ਮੂੰਹ ਢੱਕੇ ਹੋਏ ਸੀ, ਮੋਟਰਸਾਈਕਲ ਤੇ ਆਏ। ਦਾਤਰ ਤੇ ਪਿਸਤੌਲ ਦੀ ਨੋਕ ਤੇ ਇਹਨਾਂ ਪਾਸੋਂ ਇਹਦਾ ਮੋਟਰਸਾਈਕਲ, ਮੋਬਾਈਲ ਤੇ ਇਹਦੇ 20,000 ਰੁਪਈਆ ਖੋਹ ਲਿਆ। ਇਸ ਦੀ ਇਨਫੋਰਮੇਸ਼ਨ ਜਿਹੜੀ ਆ ਉਹ ਪੀਸੀਆਰ ਜਵਾਨ ਨੂੰ ਮਿਲੀ, ਜਿਹੜਾ ਕਸ਼ਮੀਰ ਸਿੰਘ, ਤੁਹਾਨੂੰ ਯਾਦ ਹੋਵੇਗਾ ਕਿ ਇਸ ਕਸ਼ਮੀਰ ਸਿੰਘ ਨੇ ਪਹਿਲਾਂ ਵੀ ਇੱਕ ਇਦਾਂ ਦੇ ਲੁੱਟ ਖੋਹ ਕਰਨ ਵਾਲੇ ਜਿਹੜੇ ਵਿਅਕਤੀ ਉਹਨਾਂ ਨੂੰ ਕਾਬੂ ਕੀਤਾ ਸੀ। ਉਸ ਨੂੰ ਇਨਫੋਰਮੇਸ਼ਨ ਮਿਲੀ, ਉਸਨੇ ਇਨਫੋਰਮੇਸ਼ਨ ਦੇ ਬੇਸ ਤੇ ਜਿਹੜਾ ਆਪਣਾ ਪੁਲਿਸ ਸਟੇਸ਼ਨ ਦੇ ਵਿੱਚ ਇਤਲਾਹ ਦਿੱਤੀ, ਜਿਸ ਦੇ ਆਧਾਰ ਤੇ ਜਿਹੜੀ ਨਾਕਾਬੰਦੀ ਕੀਤੀ ਗਈ। ਨਾਕਾਬੰਦੀ ਦੌਰਾਨ ਜਿਹੜਾ ਖੋਹ ਕੀਤਾ ਹੋਇਆ ਮੋਟਰਸਾਈਕਲ, ਇੱਕ ਦਾਤਰ ਤੇ ਇੱਕ ਪਿਸਟਲ ਜਿਹੜਾ ਦੋਸ਼ੀਆਂ ਪਾਸੋਂ ਬਰਾਮਦ ਹੋ ਗਿਆ। ਇਹ ਜੋ ਦੋਸ਼ੀ ਜਿਹੜੇ ਮੌਕੇ ਤੋਂ ਗ੍ਰਿਫਤਾਰ ਕੀਤੇ, ਉਹਨਾਂ ਦਾ ਨਾਮ ਗੁਰਜੰਟ ਸਿੰਘ ਹੈ, ਜਿਹੜਾ ਕਿ ਬੈਂਕੇ ਪਿੰਡ ਦਾ ਰਹਿਣ ਵਾਲਾ ਹੈ, ਤੇ ਕਮਲ ਜਿਹੜਾ ਆ ਉਹ ਝੁੱਗੀਆਂ ਕਾਲੂ ਜਿਹੜੀ ਸਦਰ ਪੱਟੀ ਦੇ ਇਲਾਕੇ ਦੇ ਵਿੱਚ ਪੈਂਦਾ, ਉੱਥੋਂ ਦਾ ਰਹਿਣ ਵਾਲਾ ਹੈ। ਜੇਕਰ ਇਹਨਾਂ ਦੇ ਬੈਕਵਰਡ ਹਿਸਟਰੀ ਦੀ ਗੱਲ ਕਰੀਏ ਤੇ ਗੁਰਜੰਟ ਦੇ ਖਿਲਾਫ ਲੁੱਟਾਂ ਖੋਹਾਂ, ਚੋਰੀ ਤੇ ਹੈਰੋਇਨ ਦੇ ਜਿਹੜੇ ਆ ਉਹ ਪਹਿਲਾਂ ਹੀ 4 ਮੁਕੱਦਮੇ ਚੱਲ ਰਹੇ ਨੇ ਤੇ ਕਮਲ ਤੇ ਪਹਿਲਾਂ ਹੀ ਇੱਕ ਐਨਡੀਪੀਐਸ ਐਕਟ ਦਾ ਮੁਕੱਦਮਾ ਜਿਹੜਾ ਉਹ ਪੱਟੀ ਵਿਖੇ ਦਰਜ ਹੈ। ਇਹਨਾਂ ਨੂੰ ਮੁਕੱਦਮਾ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਅੱਜ ਪੇਸ਼ ਅਦਾਲਤ ਕੀਤਾ ਗਿਆ ਸੀ, ਜਿੱਥੇ ਇਹਨਾਂ ਦਾ 2 ਦਿਨ ਦਾ ਰਿਮਾਂਡ ਹਾਸਲ ਕੀਤਾ। ਇਸ ਤੋਂ ਇਲਾਵਾ ਵੀ ਇਹਨਾਂ ਨੇ ਜਿਹੜੀਆਂ ਰੂਟੀਨ ਜਿਹੜੀ ਜਨਰਲ ਪੁੱਛਗਿੱਛ ਉਹਦੇ ਵਿੱਚ ਕਈ ਹੋਰ ਖੋਹਾਂ ਤੇ ਲੁੱਟਾਂ ਦਾ ਜਿਹੜਾ ਖੁਲਾਸਾ ਕੀਤਾ।
ਇੱਕ ਇਹਨਾਂ ਦੇ ਖਿਲਾਫ ਜਿਹੜਾ ਵਾ ਥਾਣਾ ਭਿੱਖੀਵਿੰਡ ਵਿਖੇ ਵੀ ਮੁਕੱਦਮਾ ਦਰਜ ਹੈ, ਉਸ ਦੇ ਵਿੱਚ ਵੀ ਇਹ ਵਾਂਟਡ ਹੈ। ਸੋ ਇਹਨਾਂ ਕੋਲੋਂ ਪੁੱਛਗਿੱਛ ਕਰਕੇ ਜਿਹੜੀ ਆ ਹੋਰ ਬਰਾਮਦਗੀਆਂ ਹੋਣ ਦੀ ਸੰਭਾਵਨਾ ਹੈ। ਜਿਹੜਾ ਤੀਸਰਾ ਦੋਸ਼ੀ ਹੈ ਸੁਖਬੀਰ ਸਿੰਘ ਸੁੱਖਾ, ਜਿਹਦੇ ਖਿਲਾਫ ਵੀ ਪਹਿਲਾਂ ਮੁਕੱਦਮੇ ਦਰਜ ਨੇ, ਉਹਨੂੰ ਵੀ ਗ੍ਰਿਫਤਾਰ ਕਰਨ ਦੀ ਜਿਹੜੀ ਆ ਪੁਲਿਸ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ। ਬੜੀ ਵੱਡੀ ਸਫਲਤਾ ਹਾਸਲ ਹੋਈ ਜਦੋਂ ਖੇਮਕਰਨ ਦੇ ਵਿੱਚ ਵੱਖ-ਵੱਖ ਮੁਕੱਦਮਿਆਂ ਵਿੱਚ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ। ਪਹਿਲਾ FIR number 35 ਹੈ, ਜਿਹਦੇ ਵਿੱਚ ਗੁਰਚੇਤ ਸਿੰਘ ਜਿਹੜਾ ਖੇਮਕਰਨ ਦਾ ਰਹਿਣ ਵਾਲਾ ਹੈ, ਇਹਨੂੰ ਸਾਹਿਬ ਸਿੰਘ ASI ਨੇ ਜਿਹੜਾ ਅਰੈਸਟ ਕੀਤਾ ਤੇ ਇਹਦੇ ਇਸ ਪਾਸੋਂ ਜਿਹੜੀ 110 ਗ੍ਰਾਮ ਹੈਰੋਇਨ ਜਿਹੜੀ ਆ ਉਹ ਰਿਕਵਰ ਹੋਈ। ਦੂਸਰਾ ਮਾਮਲੇ ਦੇ ਵਿੱਚ ਰਮਨਦੀਪ ਸਿੰਘ ਜਿਹੜਾ ਰਤੋਕੇ ਦਾ ਰਹਿਣ ਵਾਲਾ ਹੈ, ਇਹ ਜਿਹੜਾ ਆਪਣੇ ਕਾਲੇ ਮੋਟਰਸਾਈਕਲ ਤੇ PB02 DC 1220 ਦੇ ਉੱਤੇ ਆ ਰਿਹਾ ਸੀ। ਜਦੋਂ ਇਹਨੂੰ ਟੀ ਪੁਆਇੰਟ ਮਹਿਦੀਪੁਰ ਦੇ ਲਾਗੇ ਰੋਕ ਕੇ ਚੈੱਕ ਕੀਤਾ ਤੇ ਇਹਦੇ ਪਾਸੋਂ 100 ਗ੍ਰਾਮ ਹੈਰੋਇਨ ਜਿਹੜੀ ਆ ਰਿਕਵਰ ਹੋਈ। ਇਹਨਾਂ ਦੋਨਾਂ ਵਿਅਕਤੀਆਂ ਦੇ ਜਿਹੜੀ ਆ ਅਰੈਸਟ ਕਰਕੇ ਵੱਖਰਾ ਵੱਖਰਾ ਮੁਕੱਦਮਾ ਗੁਰਚੇਤ ਸਿੰਘ ਤੇ FIR number 35 ਤੇ ਜਿਹੜਾ ਰਮਨਦੀਪ ਹੈ ਇਹਦੇ ਤੇ ਮੁਕੱਦਮਾ ਨੰਬਰ 36 ਦਰਜ ਕਰਕੇ ਤੇ ਇਹਨਾਂ ਨੂੰ ਮੁਕੱਦਮਾ ਹਜ਼ਾਰ ਦੇ ਵਿੱਚ ਤਫਤੀਸ਼ੀ ਅਫਸਰਾਂ ਵੱਲੋਂ ਗ੍ਰਿਫਤਾਰ ਕੀਤਾ ਗਿਆ ਤੇ ਇਹਨਾਂ ਨੂੰ ਅੱਜ ਪੇਸ਼ ਅਦਾਲਤ ਕੀਤਾ ਜਾਊਗਾ। ਇਹਨਾਂ ਪਾਸੋਂ ਰਿਮਾਂਡ ਹਾਸਲ ਕਰਕੇ ਇਹਨਾਂ ਦੇ ਫਾਰਵਰਡ ਤੇ ਬੈਕਵਰਡ ਲਿੰਕੇਜ ਨੂੰ ਖੰਗਾਲ ਕੇ ਇਹਨਾਂ ਦੇ ਖਿਲਾਫ ਜਿਹੜੀ ਯੋਗ ਹੋਰ ਕਾਨੂੰਨੀ ਕਾਰਵਾਈ ਆ ਉਹ ਵੀ ਕੀਤੀ ਜਾਊਗੀ ਤੇ ਇਹ ਵੀ ਤਸਦੀਕ ਕੀਤਾ ਜਾਊਗਾ ਵੀ ਇਹਨਾਂ ਨੇ ਇਹ ਨਸ਼ੇ ਦੇ ਕਾਰੋਬਾਰ ਨੂੰ ਵੇਚ ਕੇ ਤੇ ਕੀ ਜਾਇਦਾਦ ਜਿਹੜੀ ਬਣਾਈ ਆ। ਜੇਕਰ ਇਦਾਂ ਦੀ ਚੀਜ਼ ਤਸਦੀਕ ਹੁੰਦੀ ਆ ਤੇ 68F ਦੇ ਤਹਿਤ ਕਾਰਵਾਈ ਕਰਦੇ ਹੋਏ ਇਹਨਾਂ ਦੀ ਜਿਹੜੀ ਹੈ ਜਾਇਦਾਦਾਂ ਆ ਜਾਂ ਕੋਈ ਬਣਾਈ ਹੋਈ ਸਮੱਗਰੀ ਉਹਨੂੰ ਜ਼ਬਤ ਕੀਤਾ ਜਾਊਗਾ। ਮੈਂ ਇੱਥੇ ਦੱਸਣਾ ਚਾਹੁੰਦਾ ਕਿ ਲਗਾਤਾਰ ਜਿਹੜੀ ਆ ਸਬ ਡਿਵੀਜ਼ਨ ਭਿੱਖੀਵਿੰਡ ਦੇ ਵਿੱਚ ਜਿਹੜੇ ਨਸ਼ਾ ਧਾਰਕ ਜਾਂ ਸਮਾਜ ਦੇ ਭੈੜੇ ਅਨਸਰ, ਉਹਨਾਂ ਦੇ ਖਿਲਾਫ ਕਾਰਵਾਈ ਚੱਲ ਰਹੀ ਆ। ਜਿੱਥੇ ਅਸੀਂ ਡਰੋਨ ਤੇ ਡਰੋਨ ਰਾਹੀਂ ਭੇਜੀ ਗਈ ਹੈਰੋਇਨ ਰਿਕਵਰ ਕਰ ਰਹੇ ਹਾਂ, ਉੱਥੇ ਇਹਨਾਂ ਗਤੀਵਿਧੀਆਂ ਵਿੱਚ ਸ਼ਾਮਲ ਵਿਅਕਤੀਆਂ ਨੂੰ ਵੀ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਹਾਸਲ ਹੋ ਰਹੀ ਆ। ਸੋ ਮੈਂ ਜਿਹੜੇ ਮਾੜਾ ਕੰਮ ਕਰਨ ਵਾਲੇ ਜਿਹੜੇ ਸਮਗਲਰ ਜਾਂ ਇਹ ਛੋਟੇ ਨਸ਼ਾ ਵੇਚਣ ਵਾਲੇ ਨੇ ਤਸਕਰ, ਮੈਂ ਇਹਨਾਂ ਨੂੰ ਵਾਰਨਿੰਗ ਦੇਣਾ ਚਾਹੁੰਦਾ ਕਿ ਆਪਣੇ ਕੰਮਾਂ ਤੋਂ ਬਾਜ਼ ਆ ਜਾਣ, ਨਹੀਂ ਤਾਂ ਇਹਨਾਂ ਦਾ ਸਥਾਨ ਜਿਹੜਾ ਜੇਲ੍ਹ ਗੋਇੰਦਵਾਲ ਆ, ਉੱਥੇ ਪਹੁੰਚਾ ਕੇ ਹੀ ਸਾਹ ਲਵਾਂਗੇ।